ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਨਵੇਂ ਨੇ ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਸਭ ਤੋਂ ਪਹਿਲਾਂ ਤੁਸੀਂ ਸਾਡੀ ਵੀਡੀਓ ਆਸਾਨੀ ਨਾਲ ਦੇਖ ਸਕੋ। ਹਾਂਜੀ, ਤੁਹਾਨੂੰ ਪਤਾ ਕਿ ਆਪਣਾ ਕੱਪੜੇ ਦਾ ਕੰਮ ਤੇ ਬੁਟੀਕ ਹੈ ਜੀ, ਤੇ ਜਿਵੇਂ ਅੱਜ ਆਪਾਂ ਤੁਹਾਡੇ ਲਈ ਕਾਟਨ ਦੇ ਸੂਟ ਲੈ ਕੇ ਆਏ ਹਾਂ ਤੇ ਕੁਝ ਪਾਰਟੀ ਵੇਅਰ ਸੂਟ ਰਹਿਣਗੇ। ਵਧੀਆ ਵਾਲਾ ਫੈਬਰਿਕ ਰਹੂਗਾ ਜੀ, ਜੋ ਤੁਸੀਂ ਗਰਮੀ 'ਚ ਵਧੀਆ ਹਲਕਾ ਫੁਲਕਾ ਵਰਕ ਕਰਵਾ ਕੇ ਕਿਸੇ ਤਰ੍ਹਾਂ ਵੀ ਡੇਲੀ ਵੇਅਰ ਕਰ ਸਕਦੇ ਹੋ। ਤੇ ਹਾਂਜੀ, ਆਪਾਂ ਦਿਖਾਉਣੇ ਅੱਜ ਤੁਹਾਨੂੰ ਆਪਣੇ ਸੂਟ। ਹਾਂਜੀ, ਇਹ ਆਪਣਾ ਪਹਿਲਾ ਸੂਟ, ਇਹ ਕਾਟਨ ਸ਼ਿਮਰ ਤੇ ਹੈ ਜੀ। ਦੇਖੋ, ਆਲ ਓਵਰ ਸੂਟ ਰਹਿਣ ਵਾਲਾ ਇਹ ਵਾਲਾ, ਤੇ ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਹੋਵੇਗਾ ਜੀ। ਹਾਂਜੀ, ਦੇਖੋ ਇਸ ਤਰ੍ਹਾਂ ਦਾ ਪ੍ਰਿੰਟ ਵੀ ਬਹੁਤ ਸੋਹਣਾ, ਆਲ ਓਵਰ ਸੂਟ ਹੈ ਜੀ, ਇਹ ਕਾਟਨ ਸ਼ਿਮਰ ਤੇ ਹੈ। ਦੇਖੋ, ਬਹੁਤ ਸੋਹਣਾ ਰੰਗ ਪ੍ਰਿੰਟ, ਬਹੁਤ ਸਫਾਈ ਵਾਲਾ ਕੰਮ ਹੈ ਜੀ। ਤੇ ਏਕੇ ਟੈਕਸ ਦਾ ਹੈਗਾ ਇਹ, ਦੇਖੋ ਏਕੇ ਟੈਕਸ ਦੇ ਹੈ। ਤੇ ਇਹ ਵਾਲਾ ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈ ਜੀ। ਦੇਖੋ, ਪੂਰਾ ਡਬਲ ਦੁਪੱਟਾ ਹੈਗਾ। ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਦੁਪੱਟੇ 'ਚ ਵੀ, ਮਸਲੀਨ ਦਾ ਦੁਪੱਟਾ ਹੈ ਜੀ ਤੇ ਪੂਰਾ ਸਵਾ ਦੋ ਮੀਟਰ ਦਾ ਦੁਪੱਟਾ ਹੈਗਾ। ਆਲ ਓਵਰ ਸੂਟ ਹੈ ਜੀ। ਦੇਖੋ, ਵਧੀਆ ਏਕੇ ਟੈਕਸ ਦੇ ਹੈ। ਦੇਖੋ, ਏਕੇ ਟੈਕਸ ਦੇ ਸੂਟ ਨੇ ਇਹ ਵਾਲੇ, ਕਾਟਨ ਸ਼ਿਮਰ ਤੇ ਹੈ ਜੀ। ਦੇਖੋ, ਸਕਿਨ ਕਲਰ ਔਰ ਬੋਟਲ ਗ੍ਰੀਨ ਕਲਰ ਦਾ ਕੰਟਰਾਸਟ ਹੈ ਇੱਥੇ, ਹਲਕਾ ਫੁਲਕਾ ਜਿਹਾ ਵਾਈਨ ਕਲਰ ਹੈਗਾ। ਦੇਖੋ, ਬਹੁਤ ਸੋਹਣਾ ਸੂਟ ਹੈ ਜੀ। ਤੁਸੀਂ ਇਹਨੂੰ ਭਲਾ ਬਾਹਰ ਅੰਦਰ ਚ ਪਾ ਸਕਦੇ ਹੋ, ਭਲਾ ਤੁਸੀਂ ਡੇਲੀ ਵੇਅਰ ਕਰ ਸਕਦੇ ਹੋ ਨਾ, ਤੇ ਵਧੀਆ ਵਾਲਾ ਸਟੱਫ ਰਹਿਣ ਵਾਲਾ ਇਹ ਵਾਲਾ। ਤੇ ਜੇ ਤੁਸੀਂ ਇਹਦੇ ਨਾਲ ਦੀ ਵਾਈਨ ਕਲਰ ਦੀ ਪਾਈਪਿੰਗ ਲਾ ਕੇ ਬਣਾਉਣਾ ਤਾਂ ਇਸ ਤਰ੍ਹਾਂ ਬਣਾ ਸਕਦੇ ਹੋ। ਜੇ ਤੁਸੀਂ ਬੋਟਲ ਗ੍ਰੀਨ ਦੀ ਲਾ ਕੇ ਪਾਈਪਿੰਗ ਬਣਾਉਣਾ ਤਾਂ ਬੋਟਲ ਗ੍ਰੀਨ ਦੀ ਬਣਾ ਕੇ ਲਾ ਕੇ ਬਣਾ ਸਕਦੇ ਹੋ। ਜੇ ਤੁਸੀਂ ਬਿਨਾਂ ਮਤਲਬ ਸਿੰਪਲ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਿੰਪਲ ਵੀ ਸਟਿਚ ਕਰਾ ਕੇ ਇਹ ਸੂਟ ਨੂੰ ਵੀਅਰ ਕਰ ਸਕਦੇ ਹੋ। ਦੇਖੋ, ਬਹੁਤ ਸੋਹਣਾ ਪ੍ਰਿੰਟ, ਬਹੁਤ ਸੋਹਣਾ ਡਿਜ਼ਾਈਨ। ਸਾਢੇ ਤਿੰਨ ਮੀਟਰ ਕੱਪੜਾ ਹੈ ਜੀ ਇਹ ਵਾਲਾ, ਵੱਡੇ ਪਣੇ ਦਾ ਹੁੰਦਾ ਸਾਢੇ ਤਿੰਨ ਮੀਟਰ, ਤੇ ਵੱਡੇ ਪਣੇ ਵਾਲਾ ਸਾਢੇ ਤਿੰਨ ਮੀਟਰ ਕੱਪੜਾ ਇਹ, ਤੇ ਨਾਲ ਮਸਲੀਨ ਦਾ ਦੁਪੱਟਾ। ਹਾਂਜੀ, ਦੇਖੋ ਆਲ ਓਵਰ ਸੂਟ ਹੈ, ਬਾਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ ਜੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਸਾਢੇ ਬਾਰਾਂ ਸੌ ਇਹਦਾ ਪ੍ਰਾਈਜ਼ ਹੈ ਜੀ, ਤਾਂ ਤੁਸੀਂ ਆਪਣੇ ਲਈ ਸੂਟ ਬਾਏ ਕਰ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਹੈਗੇ ਆ। ਦੇਖੋ, ਇਹ ਵਾਲਾ ਜਿਵੇਂ ਬੋਟਲ ਗ੍ਰੀਨ ਆ ਗਿਆ ਇਹਦੇ ਵਿੱਚ, ਤਾਂ ਇੱਕ ਇਹ ਵਾਲਾ ਕਲਰ ਹੈ। ਦੇਖੋ, ਇਹ ਕਲਰ ਵੀ ਬਹੁਤ ਸੋਹਣਾ ਹੈਗਾ। ਹਾਂਜੀ, ਇਹ ਵਾਲਾ ਆਪਣਾ ਅਗਲਾ ਸੂਟ ਹੈ। ਦੇਖੋ, ਜਿਵੇਂ ਇਹਦੇ ਵਿੱਚ ਤਾਂ ਬੋਟਲ ਗ੍ਰੀਨ ਜ਼ਿਆਦਾ ਹੈ ਨਾ ਦਿਖ ਰਿਹਾ ਹੈ, ਤੇ ਇਹਦੇ ਵਿੱਚ ਹੈਗਾ ਇਹ ਵਾਲਾ, ਦੇਖੋ ਮਾਊਸ ਕਲਰ ਹੈ ਇਹਦੇ ਵਿੱਚ ਜ਼ਿਆਦਾ ਦਿਖਦਾ ਪਿਆ ਮਾਊਸ ਕਲਰ, ਤੇ ਇਹਦੇ ਵਿੱਚ ਇੱਕ ਇੱਕ ਹਲਕਾ ਜਿਹਾ ਦੇਖੋ ਅੰਡਰਈ ਜਿਹਾ ਕਲਰ ਹੈ ਹਲਕਾ ਜਿਹਾ, ਤੇ ਬਹੁਤ ਸੋਹਣਾ ਪ੍ਰਿੰਟ ਹੈ ਇਹ ਵਾਲਾ ਵੀ। ਇਹਦੇ ਨਾਲ ਵੀ ਇਹ ਵਾਲਾ ਦੁਪੱਟਾ ਹੈ, ਦੇਖੋ ਪਿਓਰ ਮਸਲੀਨ ਦਾ ਦੁਪੱਟਾ ਇਹਦੇ ਨਾਲ। ਦੁਪੱਟਾ ਵੀ ਪੂਰਾ ਡਬਲ ਹੈ ਜੀ, ਪੂਰੇ ਸਵਾ ਦੋ ਮੀਟਰ ਦੇ ਦੁਪੱਟੇ ਹੈਗੇ ਆ। ਤੇ ਦੇਖੋ, ਇਸ ਤਰ੍ਹਾਂ ਦੇ ਦੁਪੱਟੇ ਨੇ ਇਹ। ਜੇ ਕੋਈ ਵੀ ਆਂਟੀ ਜਾਂ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ ਸੂਟ ਨੂੰ ਤਾਂ ਤੁਸੀਂ ਬਾਈ ਕਰ ਸਕਦੇ ਹੋ ਜੀ। ਵਧੀਆ ਸੂਟ ਹੈ ਇਹ।
ਕਾਟਨ ਸ਼ਿਮਰ ਤੇ ਹੈ ਜੀ ਇਹ ਫੈਬਰਿਕ, ਕਾਟਨ ਸ਼ਿਮਰ ਏਕੇ ਟੈਕਸ ਦਾ ਸੂਟ ਹੈ ਜੀ ਤੇ ਬਾਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਸੂਟ ਬਾਏ ਕਰ ਸਕਦੇ ਹੋ ਜੀ। ਸਾਢੇ ਤਿੰਨ ਮੀਟਰ ਫੈਬਰਿਕ ਰਹੂਗਾ, ਪੂਰਾ ਖੁੱਲ੍ਹਾ ਡੁੱਲਾ ਸੂਟ ਬਣੂਗਾ। ਕਈ ਭੈਣਾਂ ਕਹਿ ਸੋਚਦੀਆਂ ਹੋਣਗੀਆਂ ਵੀ ਸਾਢੇ ਤਿੰਨ ਮੀਟਰ ਦਾ ਕਿਵੇਂ, ਇਹ ਵੱਡੇ ਪਣੇ ਦਾ ਹੁੰਦਾ ਜੀ ਸੂਟ। ਜੇ ਤੁਸੀਂ ਸੂਟ ਬਣਾਓਗੇ ਤਾਂ ਪੂਰਾ ਪੰਜ ਮੀਟਰ ਕੱਪੜੇ ਨਿਕਲੂ ਇਹਦੇ ਚੋਂ, ਬਸ ਇਹਦਾ ਪਣਾ ਵੱਡਾ ਹੁੰਦਾ ਗਾ, ਉਹਦਾ ਪਣਾ ਛੋਟਾ ਹੁੰਦਾ, ਪੰਜ ਮੀਟਰ ਦਾ ਸੂਟ ਹੁੰਦਾ ਗਾ। ਇਹ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਹੈ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਦੇਖੋ ਦੇਖੋ ਇਹਦੇ ਨਾਲ ਦੁਪੱਟਾ ਆ ਗਿਆ ਸੀਗਾ ਬੋਟਲ ਗ੍ਰੀਨ, ਹਲਕਾ ਜਿਹਾ ਹਨਾ, ਥੋੜਾ ਲਾਈਟ ਬੋਟਲ ਗ੍ਰੀਨ ਜਿਹਾ ਆ ਗਿਆ। ਇਹਦੇ ਨਾਲ ਆ ਗਿਆ ਬਰਾਊਨ ਕਲਰ ਦਾ ਤੇ ਇਹਦੇ ਨਾਲ ਆ ਜਾਊਗਾ ਮਹਿੰਦੀ ਕਲਰ ਦਾ, ਲਾਈਟ ਮਹਿੰਦੀ ਜਿਹਾ ਸ਼ੇਡ ਹੈ ਇਹ। ਕਲਰ ਕੈਮਰੇ 'ਚ ਬਿਲਕੁਲ ਕਲੀਅਰ ਦਿਖ ਰਹੇ ਆ ਜੀ ਤੁਹਾਨੂੰ, ਇਦਾਂ ਦੇ ਕਲਰ ਆ ਜਿਹੜੇ ਤੁਹਾਨੂੰ ਕੈਮਰੇ 'ਚ ਦਿਸ ਰਹੇ ਆ, ਦੇਖੋ ਸਾਫ਼ ਕਲਰ। ਤੇ ਇੱਕ ਇਹ ਵਾਲਾ ਆ ਗਿਆ, ਦੇਖੋ ਇਹ ਵਾਲਾ, ਇਹਦੇ ਵਿੱਚ ਮਹਿੰਦੀ ਸ਼ੇਡ ਜਿਹਾ ਆ ਗਿਆ। ਹਾਂਜੀ, ਇਹਦੇ ਵਿੱਚ ਹਲਕਾ ਲਾਈਟ ਮਹਿੰਦੀ ਜਿਹਾ ਆਉਂਦਾ ਜਿਹੜਾ ਬਰਾਊਨ ਜਿਹੇ 'ਚ ਪੈ ਜਾਂਦਾ, ਇਹ ਵਾਲਾ ਸ਼ੇਡ ਆ ਗਿਆ। ਦੇਖੋ ਬਹੁਤ ਸੋਹਣੇ ਸੂਟ ਹੈ ਜੀ। ਇਹਦਾ ਵੀ ਦੁਪੱਟਾ ਉਸੇ ਤਰ੍ਹਾਂ ਦੇ ਮਸਲੀਨ ਦਾ, ਸੇਮ ਪ੍ਰਿੰਟ ਹੈ ਜੀ, ਸੇਮ ਡਿਜ਼ਾਈਨ ਹੈ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ, ਇੱਕ ਬੋਟਲ ਗ੍ਰੀਨ ਆ ਗਿਆ, ਇੱਕ ਬਰਾਊਨ ਆ ਗਿਆ, ਇੱਕ ਇਹ ਵਾਲਾ ਮਹਿੰਦੀ ਦਾ ਕਲਰ ਆ ਗਿਆ। ਹਾਂਜੀ, ਜੇ ਕਿਸੇ ਨੂੰ ਪਸੰਦ ਹੈ ਸੂਟ ਤਾਂ ਬਾਰਾਂ ਸੌ ਪੰਜਾਹ ਰੁਪਏ ਦਾ ਪ੍ਰਾਈਜ਼ ਹੈ, ਤਾਂ ਤੁਸੀਂ ਸੂਟ ਆਪਣੇ ਕੋਲੋਂ ਬਾਏ ਕਰ ਸਕਦੇ ਹੋ ਜੀ। ਕਾਟਨ ਸ਼ਿਮਰ ਤੇ ਇਹ ਵਾਲੇ ਤੁਸੀਂ ਜਿੱਦਾਂ ਮਰਜ਼ੀ ਪਾ ਸਕਦੇ ਹੋ ਹਨਾ। ਇਹ ਸੂਟ ਕਿਤੇ ਵਿਆਹ ਸ਼ਾਦੀ 'ਚ ਵੀ ਵੇਅਰ ਕਰ ਸਕਦੇ ਹੋ ਤੇ ਜੇ ਤੁਸੀਂ ਕਿਸੇ ਪ੍ਰੋਗਰਾਮ 'ਚ ਵੀ ਵੇਅਰ ਕਰ ਸਕਦੇ ਹੋ, ਗੁਰਦੁਆਰਾ ਸਾਹਿਬ ਕੋਈ ਜਾਂ ਕੋਈ ਪਿੰਡ 'ਚ ਕਈ ਵਾਰੀ ਆਪਣੇ ਕੋਈ ਫੰਕਸ਼ਨ ਹੁੰਦਾ ਹਨਾ, ਤੇ ਉੱਦਾਂ ਵੀ ਤੁਸੀਂ ਵੇਅਰ ਕਰ ਸਕਦੇ ਹੋ। ਹਾਂਜੀ, ਆਪਣੇ ਅਗਲੇ ਸੂਟ ਦਿਖਾਉਣੇ ਤੁਹਾਨੂੰ। ਹਾਂਜੀ, ਅਗਲਾ ਸੂਟ ਆਪਣਾ ਇਹ ਵਾਲਾ ਦੇਖੋ, ਜਿਵੇਂ ਟੈਬੀ ਦਾ ਨਹੀਂ ਸੀਗਾ ਆਉਂਦਾ ਸੀਗਾ, ਸਰਦੀ 'ਚ ਆਇਆ ਸੀਗਾ ਟੈਬੀ ਮਸਲੀਨ ਦੇ ਸੂਟ, ਇਹ ਕਾਟਨ ਦੇ ਸੂਟ ਆ ਦੇਖੋ ਉਸੇ ਤਰ੍ਹਾਂ ਹੀ। ਹਾਂਜੀ, ਏਕੇ ਟੈਕਸ ਦੇ ਇਹ ਹੈ, ਦੇਖੋ ਤੁਸੀਂ ਟੈਗ ਦੇਖ ਸਕਦੇ ਹੋ, ਏਕੇ ਟੈਕਸ ਦੇ ਹੈ, ਡਿਜੀਟਲ ਪ੍ਰਿੰਟ ਹੈ, ਦੇਖੋ ਡਿਜੀਟਲ ਪ੍ਰਿੰਟ ਦੇ ਸੂਟ ਨੇ ਇਹ ਵਾਲੇ। ਇਸ ਤਰ੍ਹਾਂ ਦੇਖੋ ਜੀ, ਇਹ ਵਾਲਾ ਇਹਦਾ ਘੇਰੇ ਤੇ ਫਲਾਵਰ ਆਊਗਾ ਇਸ ਤਰ੍ਹਾਂ, ਇਹ ਵਾਲੀ ਇਹਦੀ ਬਾਜੂ ਆ ਗਈ, ਦੇਖੋ ਇਹ ਵਾਲਾ ਫਲਾਵਰ ਇਹਦੀ ਬਾਜੂ ਤੇ ਆ ਗਿਆ, ਇਹ ਵਾਲਾ ਘੇਰੇ ਤੇ ਆ ਗਿਆ, ਇਹ ਵਾਲਾ ਬਾਜੂ ਤੇ ਆ ਗਿਆ ਤੇ ਇਸ ਤਰ੍ਹਾਂ ਹੀ ਇਹਦੀ ਬੈਕ ਤੇ ਹੈ, ਦੇਖੋ ਇਸ ਤਰ੍ਹਾਂ ਬੈਕ ਤੇ ਹੈ। ਇਹ ਗ੍ਰੇ ਕਲਰ ਹੈ ਜੀ, ਇਹ ਵਾਲਾ ਗ੍ਰੇ ਕਲਰ ਹੈ। ਤੇ ਹਾਂਜੀ, ਇਹਦੇ ਨਾਲ ਪਿਓਰ ਪਿਓਰ ਦਾ ਦੁਪੱਟਾ ਦੇਖੋ, ਪਿਓਰ ਦਾ ਦੁਪੱਟਾ ਹੈ ਜੀ, ਇਹਦੇ ਨਾਲ ਪ੍ਰਿੰਟ ਵਾਲਾ ਦੇਖੋ ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈਗਾ। ਦੇਖੋ ਕਲਰ ਕਿੰਨੇ ਪਿਆਰੇ ਆ ਤੇ ਕਿੰਨਾ ਕਿੰਨਾ ਸੋਹਣਾ ਡਿਜ਼ਾਈਨ ਹੈ ਦੁਪੱਟੇ ਦਾ, ਲਾਈਨਾਂ ਵਾਲਾ, ਜਿਵੇਂ ਆਪਾਂ ਡਾਈ ਕਰਵਾਉਣੇ ਆ ਨਾ, ਇਸ ਤਰ੍ਹਾਂ ਦੇਖੋ ਦੁਪੱਟੇ ਵਾਲਾ ਦਾ ਡਿਜ਼ਾਈਨ ਹੈ ਬਹੁਤ ਸੋਹਣਾ ਤੇ ਪੂਰਾ ਡਬਲ ਦੁਪੱਟਾ ਹੀ, ਤੁਸੀਂ ਕਿਸ ਤਰ੍ਹਾਂ ਮਰਜ਼ੀ ਬੁੱਕਲ ਮਾਰ ਕੇ ਦੇਖੋ ਵੀ ਕਿੱਦਾਂ ਵੀ ਕੈਰੀ ਕਰ ਸਕਦੇ ਹੋ। ਚੰਗੇ ਘਰ ਦਾ ਮਾਲ ਲੈਣ ਦਾ ਆਹੀ ਫਾਇਦਾ ਹੁੰਦਾ ਜੀ, ਇਹਨਾਂ ਦੇ ਦੁਪੱਟਾ ਤੇ ਸਟੱਫ ਵਧੀਆ ਲੱਗਿਆ ਹੁੰਦਾ ਗਾ। ਹਾਂਜੀ, ਇਹ ਗ੍ਰੇ ਕਲਰ ਹੈ, ਇਹਦੇ ਵਿੱਚ ਦੇਖੋ ਇੱਕ ਇਹ ਗਾਜਰੀ ਕਲਰ ਹੈ। ਹਾਂਜੀ, ਇਹਦਾ ਵੀ ਸੇਮ ਪ੍ਰਿੰਟ ਹੀ ਹੈ, ਉਸੇ ਤਰ੍ਹਾਂ ਹੀ ਇਹਦੇ ਘੇਰੇ ਤੇ ਫਲਾਵਰ ਆਊਗਾ ਤੇ ਬਾਜੂ ਤੇ ਫਲਾਵਰ ਆਊਗਾ ਤੇ ਇਸ ਤਰ੍ਹਾਂ ਦੇ ਦੁਪੱਟਾ ਰਹੂਗਾ। ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ ਇੱਕ ਸੂਟ। ਇਹਦੇ ਵਿੱਚ ਆਪਾਂ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਜੀ। ਦੇਖੋ ਇਹ ਵਾਲਾ ਗ੍ਰੇ ਕਲਰ ਆ ਗਿਆ, ਇਹ ਵਾਲਾ ਗਾਜਰੀ ਸ਼ੇਡ ਆ ਗਿਆ। ਦੇਖੋ ਪਿਓਰ ਕਾਟਨ ਦਾ ਦੁਪੱਟਾ, ਸੌਰੀ ਪਲੇਨ ਬਾਟਮ ਲੱਗੀ ਹੋਈ ਇਹਦੇ ਨਾਲ। ਹਾਂਜੀ, ਦੇਖੋ ਇਸ ਤਰ੍ਹਾਂ ਇਹ ਵਾਲਾ।
ਦੇਖੋ, ਇਦਾਂ ਇਹਦਾ ਘੇਰਾ ਆ ਗਿਆ ਤੇ ਇਦਾਂ ਆਹ ਸੀ ਇਹਦੀ ਇੱਧਰ ਬਾਜੂ ਆ ਗਈ। ਇਹਦੇ ਡਿਜ਼ਾਈਨਿੰਗ ਦਾ ਫਰਕ ਹੈ ਜੀ ਉਹਦੇ ਨਾਲ, ਉਹ ਡਿਜ਼ਾਈਨਿੰਗ ਅਲੱਗ ਸੀ, ਇਹ ਅਲੱਗ ਸੀ। ਮੈਨੂੰ ਐ ਸੀ ਵੀ ਸੇਮ ਡਿਜ਼ਾਈਨਿੰਗ ਹੈ। ਦੇਖੋ, ਇਦਾਂ ਦੀ ਇਹਦੀ ਬਾਜੂ ਆ ਗਈ ਤੇ ਇਦਾਂ ਦਾ ਘੇਰੇ ਦੇਖੋ ਕਿੰਨਾ ਸੋਹਣਾ ਫਲਾਵਰ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਹੈ ਦੇਖੋ ਇਹਦਾ ਘੇਰੇ ਦਾ ਵੀ। ਤੇ ਇਸ ਤਰ੍ਹਾਂ ਹੀ ਇਹਦੀ ਬੈਕ ਤੇ ਆ ਜਾਊਗਾ ਜੀ। ਇਸ ਤਰ੍ਹਾਂ ਹੀ ਦੇਖੋ ਬੈਕ ਤੇ ਆ ਗਿਆ ਇਹਦਾ। ਇਹ ਗਾਜਰੀ ਕਲਰ ਹੈ, ਦੇਖੋ ਇਸ ਤਰ੍ਹਾਂ ਹੀ ਇਹਦੇ ਬੈਕ ਤੇ ਆ ਗਿਆ। ਤੇ ਨੀਚੇ ਵੀ ਬਹੁਤ ਸੋਹਣਾ ਬਾਰਡਰ ਬਣਿਆ ਵਾ। ਦੇਖੋ, ਫਲਾਵਰ ਦੇ ਨੀਚੇ ਵੀ ਨਾ ਬਹੁਤ ਸੋਹਣਾ ਬਾਰਡਰ ਬਣਿਆ ਵਾ। ਦੂਰੋਂ ਇਦਾਂ ਲੱਗਦਾ ਜਿਵੇਂ ਵਰਕ ਕੀਤਾ ਵਾ ਹੁੰਦਾ, ਕੱਟ ਦਾਣੇ ਦਾ ਵਰਕ ਹੁੰਦਾ ਜਿਵੇਂ, ਇਦਾਂ ਲੱਗਦਾ ਦੂਰੋਂ। ਬਹੁਤ ਸੋਹਣਾ ਦੁਪੱਟਾ ਹੈਗਾ। ਹਾਂਜੀ, ਪੂਰੇ ਖੁੱਲੇ ਡੁੱਲੇ ਦੁਪੱਟੇ ਰਹਿਣ ਵਾਲੇ ਆ ਇਹ ਵਾਲੇ। ਦੇਖੋ, ਬਹੁਤ ਸੋਹਣਾ ਦੁਪੱਟਾ ਜੀ। ਦੁਪੱਟੇ ਤੇ ਵੀ ਇਸ ਤਰ੍ਹਾਂ ਬਾਰਡਰ ਬਣਿਆ ਵਾ ਸਾਈਡਾਂ ਤੇ, ਤੇ ਵਿਚਕਾਰ ਇਸ ਤਰ੍ਹਾਂ ਦੇਖੋ ਡਿਜ਼ਾਈਨ ਬਣ ਬਾਰਡਰ ਬਣ ਕੇ ਤਾਂ ਇਹਦੇ ਵਿਚਕਾਰ ਵੀ ਫੁੱਲ ਹੈਗੇ ਆ ਦੇਖੋ ਬਣੇ ਵੇ। ਪੂਰਾ ਖੁੱਲਾ ਡੁੱਲਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨ ਹੈ ਦੁਪੱਟੇ ਦਾ ਵੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਆਰਡਰ ਬੁੱਕ ਕਰ ਸਕਦੇ ਹੋ ਜੀ। ਹਾਂਜੀ, ਇਹਦਾ ਪਤਾ ਕੀ ਹੈ ਵੀ ਤੁਸੀਂ ਕਈ ਵਾਰੀ ਕਹਿ ਦਿੰਦੇ ਜੀ ਇਹ ਵਾਲਾ ਸੂਟ ਸਾਡਾ ਰੱਖ ਦਿਓ ਪਲੀਜ਼। ਸੂਟ ਉਦੋਂ ਹੀ ਰੱਖਿਆ ਜਾਊਗਾ ਜਦੋਂ ਤੁਹਾਡੀ ਪੇਮੈਂਟ ਆਊਗੀ। ਤੇਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਤੇਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ, ਤਾਂ ਤੁਸੀਂ ਆਪਣੇ ਲਈ ਸਕਰੀਨਸ਼ਾਟ ਲੈ ਕੇ ਸੂਟ ਰਖਵਾ ਸਕਦੇ ਹੋ ਜੀ। ਇੱਕ ਇਹਦੇ ਵਿੱਚ ਗ੍ਰੇ ਕਲਰ ਆ ਗਿਆ ਜੀ, ਇੱਕ ਇਹ ਗਾਜਰੀ ਕਲਰ ਆ ਗਿਆ, ਇੱਕ ਦੇਖੋ ਇਹ ਕਲਰ ਆ ਗਿਆ। ਕਲਰ ਸਾਰੇ ਪੂਰੇ ਟੌਪ ਦੇ ਕਲਰ ਹੈ ਜੀ। ਪੂਰੀ ਸਰਦਾਰੀ ਲੁੱਕ ਦੇਣ ਵਾਲੇ ਸੂਟ ਹੈ ਜੀ ਇਹ ਵਾਲੇ। ਪੂਰੇ ਡਬਲ ਦੁਪੱਟੇ ਆ, ਖੁੱਲਾ ਡੁੱਲਾ ਕੱਪੜਾ ਹੋਊਗਾ ਜੀ ਸੂਟ ਦਾ। ਜਿੱਦਾਂ ਮਰਜ਼ੀ ਤੁਸੀਂ ਸੂਟ ਆਪਣਾ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਹ ਤੇ ਤੁਸੀਂ ਕੋਈ ਲਾਈਨਿੰਗ ਦੀ ਲੋੜ ਨਹੀਂ ਜੀ। ਜੇ ਕੋਈ ਕਈ ਭੈਣਾਂ ਆਪਦੀ ਮਰਜ਼ੀ ਨਾਲ ਲਾਈਨਿੰਗ ਲਵਾਉਣਾ ਪਸੰਦ ਕਰਦੀਆਂ ਹਨਾ, ਕਈ ਭੈਣਾਂ ਕਾਟਨ ਦੇ ਸੂਟਾਂ ਤੇ ਵੀ ਲਾਈਨ ਲਾਈਨਿੰਗ ਨੂੰ ਲਾਈਕ ਕਰਦੀਆਂ ਹੈਗੀਆਂ, ਤਾਂ ਤੁਸੀਂ ਆਪਣੇ ਲਈ ਸੂਟ ਲਾਈਨਿੰਗ ਲਾ ਕੇ ਵੀ ਬਣਵਾ ਸਕਦੇ ਹੋ ਤੇ ਬਿਨਾਂ ਲਾਈਨਿੰਗ ਤੋਂ ਵੀ ਬਣਵਾ ਸਕਦੇ ਹੋ। ਦੇਖੋ, ਇਹਦਾ ਡਿਜ਼ਾਈਨ ਜਿਹੜਾ ਮੈਂ ਤੁਹਾਨੂੰ ਫਸਟ ਸੂਟ ਦਿਖਾਇਆ ਸੀ ਨਾ, ਸੇਮ ਡਿਜ਼ਾਈਨ ਹੈ ਇਹ ਵਾਲਾ। ਜਿਹੜਾ ਫਸਟ ਸੂਟ ਦਿਖਾਇਆ ਸੀ ਤੁਹਾਨੂੰ, ਸੇਮ ਡਿਜ਼ਾਈਨ ਹੈ ਇਹ ਵਾਲਾ ਦੇਖੋ। ਹਾਂਜੀ, ਇਹ ਗ੍ਰੀਨ ਕਲਰ ਹੈ, ਉਹ ਗ੍ਰੇ ਕਲਰ ਸੀ, ਗ੍ਰੀਨ ਕਲਰ ਹੈ। ਇਹ ਜਿਹੜਾ ਗਾਜਰੀ ਕਲਰ ਸੀ ਉਹਦਾ ਡਿਜ਼ਾਈਨ ਥੋੜਾ ਅਲੱਗ ਸੀਗਾ ਤੇ ਇਹਦਾ ਦੁਪੱਟਾ ਵੀ ਸੇਮ ਹੀ ਹੈ। ਜਿਵੇਂ ਉਹ ਤੁਹਾਨੂੰ ਗ੍ਰੇ ਕਲਰ ਦਾ ਦੁਪੱਟਾ ਦਿਖਾਇਆ ਸੀ ਨਾ, ਸੇਮ ਹੀ ਦੁਪੱਟਾ ਇਹਦਾ ਹੈਗਾ। ਤੇ ਇੱਕ ਇਹਦੇ ਵਿੱਚ ਇਹ ਕਲਰ ਆ ਗਿਆ ਦੇਖੋ। ਹਾਂਜੀ, ਇਹਦਾ ਵੀ ਡਿਜ਼ਾਈਨ ਅਲੱਗ ਹੈ। ਹਾਂਜੀ, ਦੇਖੋ ਇਹ ਵਾਲਾ ਲਵੈਂਡਰ ਜਿਹਾ, ਥੋੜਾ ਡਾਰਕ ਜਿਹਾ ਲਵੈਂਡਰ ਆਉਂਦਾ, ਬਹੁਤ ਸੋਹਣਾ ਕਲਰ ਹੈ ਇਹ ਵੀ। ਦੇਖੋ, ਸੇਮ ਹੀ ਆ ਰਿਹਾ ਕੈਮਰੇ 'ਚ ਕਲਰ। ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ ਦੇਖੋ, ਬਹੁਤ ਸੋਹਣਾ ਤੇ ਬਹੁਤ ਹੀ ਵਧੀਆ ਕੱਪੜਾ, ਪੂਰਾ ਸੌਫਟ। ਦੇਖੋ, ਇਹਦਾ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਘੇਰੇ ਤੇ, ਇਸ ਤਰ੍ਹਾਂ ਇਹਦੇ ਚੈੱਕ ਆ ਗਿਆ ਘੇਰੇ ਤੇ, ਤੇ ਇਹ ਉੱਪਰ ਇਹਦੇ ਵਿੱਚ ਫਲਾਵਰ ਆ ਗਏ ਦੇਖੋ। ਤੇ ਇਸ ਤਰ੍ਹਾਂ ਇਹਦੀ ਬਾਜੂ ਦਾ ਡਿਜ਼ਾਈਨ ਆ ਗਿਆ। ਇਹ ਵਾਲਾ ਡਿਜ਼ਾਈਨ ਆ ਜਿਹੜਾ ਇਹ ਬਾਜੂ ਤੇ ਆਊਗਾ। ਉੱਪਰ ਇਹ ਸਿੰਪਲ ਹੈਗਾ, ਪਲੇਨ ਰਹਿਣ ਵਾਲਾ, ਤੇ ਬੈਕ ਸਾਈਡ ਵੀ ਇਹਦੀ ਇਦਾਂ ਹੀ ਹੈਗੀ। ਇਸ ਤਰ੍ਹਾਂ ਇਹਦੀ ਬੈਕ ਸਾਈਡ ਹੈ ਦੇਖੋ।
ਹਾਂਜੀ, ਇਹ ਵਾਲਾ ਦੁਪੱਟਾ ਦੇਖੋ, ਦੁਪੱਟੇ ਦਾ ਵੀ ਪ੍ਰਿੰਟ ਡਿਜ਼ਾਈਨ ਬਹੁਤ ਸੋਹਣਾ ਗਾ, ਬਹੁਤ ਪਿਆਰਾ ਡਿਜ਼ਾਈਨ ਹੈ। ਹਾਂਜੀ, ਅਗਲਾ ਸੂਟ ਦਿਖਾਉਣੇ ਤੁਹਾਨੂੰ। ਹਾਂਜੀ, ਅਗਲੇ ਸੂਟ ਆਪਣੇ ਇਹ ਵਾਲੇ ਆ ਦੇਖੋ। ਹਾਂਜੀ, ਆਲ ਓਵਰ ਸੂਟ ਹੈ ਇਹ ਵਿਦਆਊਟ ਦੁਪੱਟੇ ਤੋਂ। ਤੇ ਹਾਂਜੀ, ਕੱਪੜਾ ਵੀ ਬਹੁਤ ਵਧੀਆ ਹੈਗਾ। ਏਕੇ ਟੈਕਸ ਦੇ ਸੂਟ ਹੈ ਜੀ ਇਹ ਦੇਖੋ, ਤੁਸੀਂ ਟੈਗ ਚੈੱਕ ਕਰ ਸਕਦੇ ਹੋ, ਏਕੇ ਟੈਕਸ ਦੇ ਸੂਟ ਹੈ ਜੀ। ਜੋ ਬ੍ਰਾਂਡਡ ਸੂਟ ਹੁੰਦੇ ਜੀ, ਉਹਨਾਂ ਨੂੰ ਤਾਂ ਤੁਸੀਂ ਸੋਚਣ ਦੀ ਲੋੜ ਹੀ ਨਹੀਂ ਹੈ ਨਾ, ਤੁਸੀਂ ਬੇਝਿਜਕ ਹੋ ਕੇ ਉਹਨਾਂ ਨੂੰ ਬਾਏ ਕਰ ਸਕਦੇ ਹੋ, ਕਿਉਂਕਿ ਇਹ 'ਤੇ ਨਾ ਹੀ ਤਾਂ ਬੁਰਾ ਆਉਂਦਾ ਜੀ, ਨਾ ਹੀ ਇਹਦੇ ਕੋਈ ਰੰਗ ਖਰਾਬ ਹੋਣ ਦਾ ਲਾਂਭਾ ਹੁੰਦਾ ਅਤੇ ਨਾ ਹੀ ਇਹ ਕੋਈ ਸਿੱਜਣ ਦਾ ਜਾਂ ਸ਼ਰਿੰਕ ਹੋਣ ਦਾ ਲਾਂਭਾ ਹੁੰਦਾ। ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ, ਇਹਦੇ 'ਚ ਕਲਰ ਤੁਹਾਨੂੰ ਚਾਰ ਮਿਲਣਗੇ ਜੀ। ਆਲ ਓਵਰ ਸੂਟ ਹੈ ਪੰਜ ਮੀਟਰ। ਦੇਖੋ, ਪ੍ਰਿੰਟ ਵੀ ਬਹੁਤ ਸੋਹਣਾ ਗਾ, ਕਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ, ਭਲਾ ਕੋਈ ਤੀਹ ਪੈਂਤੀ ਸਾਲ ਦੀ ਲੇਡੀਜ਼ ਪਾ ਸਕਦੀ ਹੈ ਅਤੇ ਭਲਾ ਦੀ ਕੋਈ ਪੰਜਾਹ ਪਚਵੰਜਾ ਸਾਲ ਦੀ ਲੇਡੀਜ਼ ਪਾ ਸਕਦੀ। ਦੇਖੋ, ਇੰਨੇ ਵਧੀਆ ਪ੍ਰਿੰਟ ਹੈਗੇ, ਇੰਨੇ ਵਧੀਆ ਡਿਜ਼ਾਈਨ ਹੈਗੇ ਆ। ਸਿੰਪਲ ਸੋਬਰ ਜੇ ਜੀ, ਦੇਖੋ ਸਰਦਾਰੀ ਜਿਹੀ ਲੁੱਕ ਦੇਣ ਵਾਲੇ ਸੂਟ ਆ ਹਨਾ। ਇਹ ਨਾਲ ਤੁਸੀਂ ਪਿਓਰ ਦਾ ਦੁਪੱਟਾ ਡਾਈ ਕਰਵਾ ਕੇ ਇਸ ਤਰ੍ਹਾਂ ਗਾਜਰੀ ਕਲਰ ਦੀ ਪਾਈਪਿੰਗ ਵਗੈਰਾ ਲੱਗ ਜੂਗੀ ਅਤੇ ਪਿਓਰ ਦਾ ਦੁਪੱਟਾ ਲੈ ਕੇ ਤੁਸੀਂ ਜਿੱਦਾਂ ਮਰਜ਼ੀ ਵੀਅਰ ਕਰ ਸਕਦੇ ਹੋ ਸੂਟ। ਇੱਕ ਦੇਖੋ ਇਹ ਵਾਲਾ ਕਲਰ ਹੈ ਇਹਦੇ 'ਚ। ਹਾਂਜੀ, ਭੋਏਂ ਸੇਮ ਹੀ ਰਹੂਗੀ, ਥੋੜ੍ਹਾ ਥੋੜ੍ਹਾ ਫਰਕ ਹੈ, ਜਿਵੇਂ ਥੋੜ੍ਹਾ ਹਲਕਾ ਬਰਾਊਨ ਜਿਹਾ ਆ ਗਿਆ ਇਹਦਾ ਹਨਾ, ਅਤੇ ਇਹਦਾ ਥੋੜ੍ਹਾ ਜਿਹਾ ਡਾਰਕ ਬਰਾਊਨ ਜਿਹਾ ਆ ਜਾਂਦਾ, ਥੋੜ੍ਹਾ ਥੋੜ੍ਹਾ ਫਰਕ ਹੈ, ਪਰ ਜਿਹੜੇ ਵਿੱਚ ਫਲਾਵਰ ਜਿਹੇ ਹੈਗੇ ਆ ਨਾ, ਪੱਤੇ ਬਣੇ ਹੋਏ ਆ, ਉਹਨਾਂ ਦੇ ਕਲਰਾਂ ਦਾ ਫਰਕ ਹੋਊਗਾ। ਦੇਖੋ, ਇਹ ਵਾਲਾ ਕਲਰ ਇਹ ਥੋੜ੍ਹਾ ਮਹਿੰਦੀ ਜਿਹਾ ਅਤੇ ਲੈਮਨ ਜਿਹੇ 'ਚ ਆ ਗਿਆ, ਇਹ ਗਾਜਰੀ ਜਿਹਾ ਅਤੇ ਗ੍ਰੀਨ ਜਿਹੇ ਸ਼ੇਡ 'ਚ ਆ ਗਿਆ। ਦੇਖੋ, ਕਲਰ ਦਾ ਥੋੜ੍ਹਾ ਥੋੜ੍ਹਾ ਫਰਕ ਹੈਗਾ ਜੀ। ਚਾਰ ਕਲਰ ਮਿਲਣਗੇ ਤੁਹਾਨੂੰ। ਇੱਕ ਟੈਕਸ ਦੀ ਇੱਕ ਟੈਕਸ ਦੇ ਸੂਟ ਨੇ ਜੀ ਇਹ ਵਾਲੇ, ਕੋਈ ਲਾਂਭਾ ਨਹੀਂ ਇਹਨਾਂ ਦਾ, ਕੋਈ ਬੁਰ ਨਹੀਂ, ਕੋਈ ਸਿੱਜਣਾ ਨਹੀਂ। ਦੇਖੋ, ਚਾਰ ਕਲਰ ਹੈ ਜੀ ਇਹਦੇ ਵਿੱਚ। ਦੇਖੋ, ਇਹਦੇ ਵਿੱਚ ਫਰੋਜੀ ਕਲਰ ਐਡ ਆ ਗਿਆ, ਫਰੋਜੀ ਤੇ ਗ੍ਰੀਨ ਜਿਹਾ ਆ ਗਿਆ। ਹਾਂਜੀ, ਚਾਰ ਕਲਰ ਨੇ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਇਹ ਵਾਲਾ ਤਾਂ ਇਹਦਾ ਚਾਰ ਸੌ ਪ੍ਰਾਈਜ਼ ਹੈ ਜੀ, ਚਾਰ ਸੌ ਰੁਪਏ ਦਾ ਸੂਟ ਹੈ ਜੀ ਇਹ। ਕੋਈ ਵੀ ਭੈਣ ਇਸ ਨੂੰ ਬਾਏ ਕਰ ਸਕਦੀ ਹੈ ਅਤੇ ਸੋਹਣਾ ਜਿਹਾ ਸੂਟ ਸਟਿਚ ਕਰਵਾ ਕੇ ਤਾਂ ਵਧੀਆ ਜਿਵੇਂ ਮਰਜ਼ੀ ਵੀਅਰ ਕਰ ਸਕਦੀ ਹੈ। ਹਾਂਜੀ, ਜੇ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਆਪਣਾ ਮੇਜ਼ਰਮੈਂਟ ਭੇਜ ਕੇ ਸਾਡੇ ਤੋਂ ਵੀ ਸਟਿਚ ਕਰਵਾ ਸਕਦੇ ਹੋ, ਅਤੇ ਜੇ ਤੁਸੀਂ ਆਪਣੇ ਟੇਲਰ ਤੋਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਕੋਲੋਂ ਵੀ ਕਰਵਾ ਸਕਦੇ ਹੋ ਜੀ। ਹਾਂਜੀ, ਇੱਕ ਕਲਰ ਇਹਦੇ ਵਿੱਚ ਹੋਰ ਮਿਲ ਗਿਆ। ਦੇਖੋ, ਇਹਦੇ ਵਿੱਚ ਪਿੰਕ ਜਿਹਾ ਸ਼ੇਡ ਆ ਗਿਆ, ਇਹਦੇ ਵਿੱਚ ਪਿੰਕ ਐਡ ਆ ਗਿਆ ਕਲਰ, ਇਹਦੇ ਵਿੱਚ ਗਾਜਰੀ ਕਲਰ ਐਡ ਆ ਗਿਆ ਸੀ। ਦੇਖੋ, ਇਹਦੇ ਵਿੱਚ ਲੈਮਨ ਸ਼ੇਡ ਆ ਗਿਆ ਅਤੇ ਇਹਦੇ ਵਿੱਚ ਫਰੋਜੀ ਆ ਗਿਆ, ਇਹਦੇ ਵਿੱਚ ਬੋਟਲ ਗ੍ਰੀਨ ਆ ਗਿਆ। ਪੰਜ ਕਲਰ ਹੈ ਜੀ ਇਹਦੇ ਵਿੱਚ। ਤੁਸੀਂ ਤੁਹਾਨੂੰ ਪੰਜਾਂ ਚੋਂ ਕੋਈ ਵੀ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਲੈ ਸਕਦੇ ਹੋ। ਆਪਣਾ ਅਗਲਾ ਸੂਟ ਦਿਖਾਉਣਾ ਤੁਹਾਨੂੰ। ਇਹ ਵਾਲਾ ਸੂਟ ਅਗਲਾ ਆਪਣਾ। ਵਧੀਆ ਸੂਟ ਨੇ ਜੀ, ਬਹੁਤ ਕਾਟਨ ਦਾ ਸਟੱਫ ਹੈ ਇਹਦਾ ਵੀ, ਤਾਂ ਬਹੁਤ ਹੀ ਆਰਾਮਦਾਇਕ ਸੂਟ ਨੇ ਜੀ ਇਹ, ਪੂਰਾ ਮੁਲਾਇਮ ਕੱਪੜਾ। ਪਤਾ ਕੀ ਹੈ, ਕੱਪੜਾ ਤਾਂ ਤੁਸੀਂ ਲਓਗੇ ਹੈ ਨਾ, ਵੀਅਰ ਕਰੋਗੇ, ਤੁਹਾਡੇ ਹੱਥ 'ਚ ਆਊਗਾ ਕੱਪੜਾ ਤਾਂ ਤੁਸੀਂ ਤੁਹਾਨੂੰ ਫੇਰ ਹੀ ਪਤਾ ਲੱਗੂਗਾ। ਸਾਡਾ ਤਾਂ ਇੱਕ ਵਿਸ਼ਵਾਸ ਆ ਹੈ ਨਾ, ਤੁਸੀਂ ਵਿਸ਼ਵਾਸ ਕਰਕੇ ਸਾਡੇ ਤੋਂ ਲੈ ਸਕਦੇ ਹੋ। ਅਸੀਂ ਤਾਂ ਤੁਹਾਨੂੰ ਵਿਸ਼ਵਾਸ ਹੀ ਦਿਲਾ ਸਕਦੇ ਹਾਂ ਜੀ, ਹੋਰ ਤਾਂ ਕੀ ਹੈ। ਸੂਟ ਤਾਂ ਜਦੋਂ ਤੁਹਾਡੇ ਹੱਥ 'ਚ ਆਊਗਾ ਤੁਸੀਂ ਉਹਦੀ ਫੀਲ ਕਰ ਸਕਦੇ ਹੋ ਕੱਪੜੇ ਨੂੰ ਤਾਂ ਹੈ ਨਾ। ਤੁਸੀਂ ਇਹ ਵਾਲਾ ਸੂਟ ਲਓ ਅਤੇ ਬਹੁਤ ਹੀ ਵਧੀਆ ਪੂਰਾ ਮੁਲਾਇਮ ਸਟੱਫ ਹੈ ਜੀ। ਪ੍ਰਿੰਟ ਡਿਜ਼ਾਈਨ ਦੇਖੋ ਇਹਦਾ ਕਿੰਨਾ ਸੋਹਣਾ, ਆਲ ਓਵਰ ਸੂਟ ਹੈ ਜੀ ਇਹ ਪੰਜ ਮੀਟਰ।
ਜੇ ਤੁਸੀਂ ਇਹਨੂੰ ਮੈਚਿੰਗ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ ਨਾ। ਸਾਨੂੰ ਤੁਸੀਂ ਦੱਸ ਸਕਦੇ ਹੋ ਇਹਦੇ ਨਾਲ ਕਿਹੜੇ ਕਲਰ ਦੀ ਸਲਵਾਰ, ਜਿਵੇਂ ਇਹਦੇ ਨਾਲ ਫਰੋਜੀ ਕਲਰ ਦੀ ਐਡ ਹੋ ਜੂਗੀ ਬਾਟਮ। ਅਤੇ ਜੇ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ, ਕਈ ਭੈਣਾਂ ਆਲ ਓਵਰ ਲਾਈਕ ਕਰਦੀਆਂ ਨਾ ਅਤੇ ਕਈ ਮੈਚਿੰਗ ਲਾਈਕ ਕਰਦੀਆਂ। ਅਤੇ ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਬਣਾਉਣਾ ਮੈਚਿੰਗ ਵੀ ਬਣਾ ਸਕਦੇ ਹੋ। ਪੰਜ ਸੌ ਪੰਜਾਹ ਰੁਪਏ ਦਾ ਰੇਟ ਹੈ ਜੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਹੈਗੇ ਆ। ਪਹਿਲਾ ਕਲਰ ਇਹ ਆ ਗਿਆ, ਦੂਸਰਾ ਕਲਰ ਦੇਖੋ, ਇਹਦੇ ਵਿੱਚ ਫਰੋਜੀ ਕਲਰ ਆ ਗਿਆ ਜੀ, ਇਹ ਪਿੰਕ ਕਲਰ ਆ ਗਿਆ। ਦੇਖੋ, ਪ੍ਰਿੰਟ ਡਿਜ਼ਾਈਨ ਬਹੁਤ ਸੋਹਣੇ ਆ ਬਹੁਤ। ਹਾਂਜੀ, ਇਹ ਇਹ ਰਿਪੀਟ 'ਚ ਸੇਲ ਹੋ ਰਿਹਾ ਸਾਡੇ ਕੋਲੇ, ਇਹ ਰਿਪੀਟ 'ਚ ਸੇਲ ਹੋ ਰਿਹਾ। ਪਹਿਲਾਂ ਵੀ ਆਏ ਸੀ ਦੋ ਸੈੱਟ ਇਹਦੇ, ਉਹ ਸੇਲ ਹੋ ਗਏ ਸੀਗੇ। ਹੁਣ ਆਪਾਂ ਤੀਜੀ ਵਾਰ ਸੈੱਟ ਮੰਗਾਇਆ ਇਹ ਵਾਲਾ ਅਤੇ ਪੰਜ ਸੌ ਪੰਜਾਹ ਰੁਪਏ ਦਾ ਪ੍ਰਾਈਜ਼ ਹੈ ਜੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਦੇਖੋ, ਆ ਚੜ੍ਹਦੇ ਤੋਂ ਚੜ੍ਹਦੇ ਕਲਰ ਹੈ ਜੀ ਇਹਨਾਂ ਦੇ। ਦੇਖੋ, ਇਹ ਵੀ ਦੇਖੋ, ਸੂਟ ਦੇਖੋ ਕਿੰਨੇ ਪਿਆਰੇ ਹੈ। ਦੇਖੋ, ਇਹਦੇ ਵਿੱਚ ਪੈਰਟ ਕਲਰ ਆ ਗਿਆ। ਚਾਰ ਕਲਰ ਹੈ ਜੀ, ਚਾਰੇ ਪੂਰੇ ਟੌਪ ਦੇ ਕਲਰ ਨੇ। ਦੇਖੋ, ਇਹ ਪੈਰਟ ਆ ਗਿਆ, ਇਹ ਬਰਾਊਨ ਸ਼ੇਡ 'ਚ ਆ ਗਿਆ, ਇਹ ਪਿੰਕ 'ਚ ਆ ਗਿਆ ਅਤੇ ਇਹ ਅੰਡਰਈ ਕਲਰ ਆ ਗਿਆ। ਹਾਂਜੀ, ਪੰਜ ਸੌ ਪੰਜਾਹ ਰੁਪਏ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਲਈ ਸੂਟ ਰਖਵਾ ਸਕਦੇ ਹੋ ਜੀ। ਅਤੇ ਕੱਪੜਾ ਸਟੱਫ ਬਹੁਤ ਮੁਲਾਇਮ ਅਤੇ ਬਹੁਤ ਹੀ ਸੋਹਣਾ ਕੱਪੜਾ ਹੈ ਜੀ। ਸਾਡੇ ਵਿਸ਼ਵਾਸ 'ਤੇ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ ਜੀ। ਕੋਈ ਉਲਾਂਭਾ ਨਹੀਂ, ਕੋਈ ਕੁਛ ਨਹੀਂ, ਪਿਓਰ ਕਾਟਨ ਦੇ ਸੂਟ ਨੇ। ਹਾਂਜੀ, ਆਪਣਾ ਅਗਲਾ ਸੂਟ ਦਿਖਾਉਣੇ ਤੁਹਾਨੂੰ। ਹਾਂਜੀ, ਇਹ ਆਪਣੇ ਅਗਲੇ ਸੂਟ ਦੇਖੋ। ਹਾਂਜੀ, ਇਹ ਮੈਚਿੰਗ ਸੂਟ ਨੇ ਪਿਓਰ ਕਾਟਨ ਦੇ ਜੀ। ਹਾਂਜੀ, ਪਿਓਰ ਕਾਟਨ ਦਾ ਸਟੱਫ ਹੈ ਇਹ ਵਾਲਾ। ਦੇਖੋ, ਇਸ ਤਰ੍ਹਾਂ ਦੀ ਬਾਟਮ ਹੈਗੀ ਹੈ ਮਹਿੰਦੀ ਕਲਰ ਦੀ। ਅਤੇ ਇਹ ਦੇਖੋ, ਪਿਓਰ ਕਾਟਨ 'ਚ ਹੈ ਜੀ, ਇਹ ਮੈਚਿੰਗ ਸੂਟ ਹੈ। ਪੂਰਾ ਕੱਪੜਾ ਹੋਊਗਾ, ਪੂਰਾ ਬਾਟਮ ਦਾ ਕੱਪੜਾ ਹੋਊਗਾ, ਪੂਰਾ ਹੀ ਤੁਹਾਡਾ ਸ਼ਰਟ ਦਾ ਕੱਪੜਾ ਵੱਡੇ ਪਣੇ ਦਾ ਜੀ। ਇਹ ਵਾਲਾ ਇੱਕ ਅੱਸੀ ਹੋਊਗਾ, ਹੋ ਸਕਦਾ ਦੋ ਮੀਟਰ ਹੋਵੇ, ਪਰ ਇੱਕ ਅੱਸੀ ਦਾ ਜ਼ਰੂਰ ਹੋਊਗਾ, ਕਿਉਂਕਿ ਪੂਰਾ ਸ਼ਰਟ ਜੇ ਤੁਸੀਂ ਚਾਲੀ ਇਕਤਾਲੀ ਇੰਚ, ਬਿਆਲੀ ਇੰਚ ਲੈਂਥ ਵੀ ਰੱਖਣੀ ਹੈ ਨਾ, ਤਾਂ ਵੀ ਇਹਦਾ ਸ਼ਰਟ ਵਧੀਆ ਬਣਦਾ, ਕਿਉਂਕਿ ਅਸੀਂ ਬਹੁਤ ਸੂਟ ਇਹਦੇ ਨਾਲ ਦੇ ਪਹਿਲਾਂ ਸਟਿਚ ਕਰ ਚੁੱਕੇ ਹਾਂ। ਬਿਆਲੀ ਤਰਤਾਲੀ ਇੰਚ ਲੈਂਥ ਇਹਦੀ ਪੂਰੀ ਵਧੀਆ ਰਹਿ ਜਾਂਦੀ ਹੈ, ਕਿਉਂਕਿ ਵਰਸਰ ਦਾ ਸ਼ਰਟ ਬਣ ਜਾਂਦਾ ਜੀ। ਜੇ ਤੁਸੀਂ ਇੱਕੀ ਬਾਈ ਇੰਚ, ਬਾਈ ਤੇਈ ਇੰਚ ਘੇਰਾ ਪਾਉਣ ਵਾਲੀ ਕੋਈ ਵੀ ਭੈਣ ਹੈਗੀ ਹੈ ਨਾ, ਤੇਈ ਇੰਚ ਘੇਰੇ 'ਤੇ ਵੀ ਵਰਸਰ ਦਾ ਸੂਟ ਵਧੀਆ ਬਣਦਾ ਗਾ। ਅਤੇ ਇਹ ਵਾਲੀ ਬੋਟਮ ਹੈ, ਪੂਰੀ ਖੁੱਲ੍ਹੀ ਡੁੱਲੀ ਬੋਟਮ ਬਣੂਗੀ। ਹਾਂਜੀ, ਇਹਦਾ ਪ੍ਰਾਈਜ਼ ਹੈਗਾ ਸਾਢੇ ਤਿੰਨ ਸੌ ਰੁਪਏ, ਤਿੰਨ ਸੌ ਪੰਜਾਹ ਰੁਪਏ। ਇਹਦੇ ਵਿੱਚ ਤੁਹਾਨੂੰ ਕਲਰ ਦਿਖਾਉਣੇ ਆ, ਡਿਜ਼ਾਈਨ ਕਲਰ ਮਿਲ ਜਾਣਗੇ ਜੀ। ਹਾਂਜੀ, ਦੇਖੋ, ਇਹ ਇੱਕ ਕਲਰ, ਇਹ ਸੇਮ ਕਲਰ ਹੀ ਹੈ ਸ਼ਰਟ ਦਾ ਅਤੇ ਬੋਟਮ ਦਾ ਇਹਦੇ ਨਾਲ ਥੋੜ੍ਹਾ ਜਿਵੇਂ ਇਹ ਵਾਲਾ ਕਲਰ ਆ ਗਿਆ ਸੀ, ਗ੍ਰੀਨ ਕਲਰ ਦੀ ਆ ਗਈ ਸੀ, ਇਹ ਥੋੜ੍ਹਾ ਲਾਈਟ ਗ੍ਰੀਨ, ਸੀ ਗ੍ਰੀਨ 'ਚ ਆ ਗਿਆ, ਜਿਵੇਂ ਇਹ ਵਾਲਾ ਪ੍ਰਿੰਟ ਆ ਗਿਆ ਵਿੱਚ ਸੀ ਗ੍ਰੀਨ ਜਿਹਾ। ਦੇਖੋ, ਇਹ ਕਲਰ ਦੀ ਬੋਟਮ ਆ ਗਈ, ਫੈਬਰਿਕ ਸੇਮ ਹੋਊਗਾ ਜੀ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ। ਦੇਖੋ, ਇਹ ਇਹ ਆਹ ਵਾਲਾ ਸ਼ਰਟ ਆ ਗਿਆ, ਇਹਦੇ ਨਾਲ ਬੇਬੀ ਪਿੰਕ ਦੀ ਬੋਟਮ ਆ ਗਈ। ਅਤੇ ਇੱਕ ਇਹਦੇ ਵਿੱਚ ਇਹ ਕਲਰ ਆ ਗਿਆ। ਦੇਖੋ, ਇਹ ਸ਼ਰਟ ਆ ਗਿਆ, ਡਾਰਕ ਪਿੰਕ ਬੋਟਮ ਆ ਗਈ ਇਹਦੇ ਨਾਲ। ਸਾਢੇ ਤਿੰਨ ਸੌ ਪ੍ਰਾਈਜ਼ ਹੈ ਜੀ ਇਹਦਾ। ਇਹ ਛੱਡਣ ਵਾਲੇ ਸੂਟ ਹੈ ਨਹੀਂ ਜੀ। ਇਹ ਵਾਲੇ ਸੂਟ ਤੁਸੀਂ ਮਾਰਕੀਟ 'ਚ ਜਾਓਗੇ ਨਾ ਤੇ ਚਾਰ ਸਾਢੇ ਚਾਰ ਸੌ ਤੋਂ ਘੱਟ ਤੁਹਾਨੂੰ ਸੂਟ ਨਹੀਂ ਮਿਲਦੇ ਇਹ ਵਾਲੇ। ਅਤੇ ਸਾਢੇ ਤਿੰਨ ਸੌ ਰੁਪਈਆ ਪ੍ਰਾਈਜ਼ ਹੈ ਜੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਟੈਨਸ਼ਨ ਫਰੀ ਹੋ ਕੇ ਸੂਟ ਲੈ ਸਕਦੇ ਹੋ ਜੀ। ਸਾਢੇ ਤਿੰਨ ਸੌ ਰੁਪਈਆ ਰੇਟ ਇਹਦਾ। ਦੇਖੋ, ਇੱਕ ਇਹ ਵਾਲਾ ਆ ਗਿਆ, ਇਹਦੇ ਨਾਲ ਪਰਪਲ ਕਲਰ ਦੀ ਬੋਟਮ ਆ ਗਈ।
ਤੇ ਇੱਕ ਇੱਕ ਤੁਹਾਨੂੰ ਸੂਟ ਆ ਗਿਆ ਜੀ ਇਹ ਵਾਲਾ। ਦੇਖੋ, ਬਹੁਤ ਸੋਹਣੇ ਸੂਟ ਹੈ ਇਹ ਵਾਲੇ। ਇਹਦੇ ਨਾਲ ਬੇਬੀ ਪਿੰਕ ਦੀ ਬਾਟਮ ਆ ਗਈ ਤੇ ਇਹ ਬਲੂ ਕਲਰ ਦਾ। ਦੇਖੋ, ਇਹ ਹੋ ਸਕਦਾ ਤੁਹਾਨੂੰ ਬਲੈਕ ਕਲਰ ਲੱਗਦਾ ਹੋਵੇ ਵਿੱਚ, ਇਹ ਬਲੂ ਕਲਰ ਹੈ ਜੀ। ਨੇਵੀ ਬਲੂ ਕਲਰ ਦੀ ਭੋਏ ਹੈ, ਇਹਦੇ ਵਿੱਚ ਬੇਬੀ ਪਿੰਕ ਦੇ ਫਲਾਵਰ ਹੈਗੇ ਆ। ਬਹੁਤ ਸੋਹਣੇ ਸੂਟ ਹੈ ਜੀ। ਇਸ ਇਸ ਰੇਟ 'ਚ ਤੁਹਾਨੂੰ ਕਿਤੋਂ ਵੀ ਸੂਟ ਨਹੀਂ ਮਿਲਦੇ, ਕਿਉਂਕਿ ਮੈਚਿੰਗ ਸੂਟ ਅਸੀਂ ਵੀ ਸੇਲ ਕਰ ਰਹੇ ਹਾਂ ਜੀ। ਇਹ ਸਾਨੂੰ ਫਾਇਦੇ 'ਚ ਮਿਲੇ ਆ, ਇਸ ਕਰਕੇ ਆਪਾਂ ਤੁਹਾਨੂੰ ਵੀ ਰੇਟ ਉਸ ਹਿਸਾਬ ਨਾਲ ਦੱਸਿਆ ਨਾ। ਤੇ ਅਸੀਂ ਪਹਿਲਾਂ ਇਹ ਸਾਢੇ ਚਾਰ ਸੌ ਰੁਪਏ ਦਾ ਸੇਲ ਹੁੰਦਾ ਜੀ ਬਾਜ਼ਾਰ 'ਚ ਸੂਟ, ਆਪਾਂ ਨੂੰ ਪੜਤੇ ਨਾਲ ਮਿਲੇ ਸੀਗੇ। ਜੇ ਤੁਸੀਂ ਹੋਰ ਵੀ ਇੱਦਾਂ ਦੇ ਸੂਟ ਕੋਈ ਕਈ ਭੈਣਾਂ ਕਿਸੇ ਲਈ ਖਰੀਦਣਾ ਚਾਹੁੰਦੀਆਂ ਹੁੰਦੀਆਂ ਹਨਾ, ਜਿਵੇਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਦੇਣੇ ਆ ਜਾਂ ਕਿਸੇ ਨੂੰ ਕੋਈ ਵਿਆਹ ਸ਼ਾਦੀ ਲਈ ਕੋਈ ਦਸ ਪੰਦਰਾਂ ਸੂਟ ਜਾਂ ਕਿੰਨੇ ਵੀ ਸੂਟ ਲੈਣੇ ਆ, ਜਿੰਨੀ ਮਰਜ਼ੀ ਕੁਆਂਟਿਟੀ 'ਚ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਜੀ। ਭਲਾ ਸੌ ਸੂਟ ਮੰਗਵਾਉਣਾ, ਆਪਾਂ ਸੌ ਸੂਟ ਵੀ ਤੁਹਾਨੂੰ ਦੇ ਦਾਂਗੇ ਇਹ ਵਾਲਾ। ਜਿੰਨੀ ਮਰਜ਼ੀ ਖੁੱਲ੍ਹੀ ਕੁਆਂਟਿਟੀ 'ਚ ਤੁਸੀਂ ਸੂਟ ਇਹ ਵਾਲੇ ਲੈ ਸਕਦੇ ਹੋ। ਬਹੁਤ ਸੋਹਣੇ ਸੂਟ ਹੈ ਜੀ, ਸਾਢੇ ਤਿੰਨ ਸੌ ਦਾ ਰੇਟ ਹੈ, ਪਿਓਰ ਕਾਟਨ ਦੇ ਸੂਟ ਨੇ ਜੀ। ਤੇ ਆਪਾਂ ਅਗਲੇ ਸੂਟ ਦਿਖਾਉਣੇ ਤੁਹਾਨੂੰ। ਹਾਂਜੀ, ਅਗਲਾ ਸੂਟ ਆਪਣਾ ਦੇਖੋ, ਇਹ ਰਿਹਾ ਜਾਰਜੈਟ ਫੈਬਰਿਕ ਤੇ ਹੈ, ਵਿਸਕੋਸ ਜਾਰਜੈਟ ਤੇ ਹੈ ਜੀ ਇਹ ਵਾਲੇ ਸੂਟ। ਤੇ ਦੇਖੋ, ਇਸ ਤਰ੍ਹਾਂ ਇਹਦੇ ਵਰਕ ਹੈ ਸ਼ਰਟ 'ਚ। ਹਾਂਜੀ, ਇਹਦੇ ਵਿੱਚ ਆਪਣੇ ਕੋਲ ਚਾਰ ਚਾਰ ਕਲਰ ਆਏ ਸੀ, ਵੀਡੀਓ ਬਣਾਉਣ 'ਚ ਅਸੀਂ ਲੇਟ ਹੋ ਗਏ ਜੀ। ਆਪਣੇ ਕੋਲ ਸੇਲ ਹੋ ਗਏ ਇਹ ਵਾਲੇ ਸੂਟ ਤੇ ਲਾਸਟ ਸੂਟ ਰਹਿ ਗਿਆ ਇਹ ਵਾਲਾ। ਪਹਿਲਾਂ ਇਹ ਸੂਟ ਆਪਾਂ ਪੰਦਰਾਂ ਸੌ ਦਾ ਸੇਲ ਕੀਤਾ ਗਾ। ਦੇਖੋ, ਇਸ ਤਰ੍ਹਾਂ ਪਿਓਰ ਮਸਲੀਨ ਦੀ ਬਾਟਮ ਲੱਗੀ ਹੋਈ ਹੈ ਇਹਦੇ ਨਾਲ ਤੇ ਵਿਸਕੋਸ ਜਾਰਜੈਟ ਦਾ ਸ਼ਰਟ ਹੈ ਜੀ। ਇਸ ਤਰ੍ਹਾਂ ਸਾਰੇ ਬੈਕ ਫਰੰਟ ਤੇ ਵਰਕ ਕੀਤਾ ਹੋਇਆ ਇਸ ਤਰ੍ਹਾਂ ਫੁੱਲ। ਤੇ ਇਹ ਪੰਦਰਾਂ ਸੌ ਦੀ ਰੇਂਜ 'ਚ ਸੇਲ ਕੀਤਾ ਸੀਗਾ ਜੀ। ਇਹ ਲਾਸਟ ਪੀਸ ਰਹਿ ਗਿਆ ਆਪਣੇ ਕੋਲੇ। ਜੇ ਕਿਸੇ ਭੈਣ ਨੇ ਲੈਣਾ ਗਾ ਇਹ ਵਾਲਾ ਸੂਟ ਤੇ ਤੁਸੀਂ ਤੁਹਾਨੂੰ ਪੜਤੇ 'ਚ ਮਿਲ ਜੂਗਾ ਜੀ। ਇਹ ਵਾਲਾ ਤੇਰਾਂ ਸੌ ਪੰਜਾਹ ਦਾ ਸੂਟ ਲੱਗ ਜੂਗਾ। ਜੇ ਕਿਸੇ ਭੈਣ ਨੇ ਸੂਟ ਲੈਣਾ, ਤੇਰਾਂ ਸੌ ਪੰਜਾਹ ਦਾ ਸੂਟ ਲੱਗ ਜੂਗਾ ਤੁਹਾਨੂੰ। ਇਹਦੇ ਵਿੱਚ ਆਪਣੇ ਕੋਲੇ ਸਿੰਗਲ ਕਲਰ ਹੀ ਰਹਿ ਗਿਆ ਜੀ, ਇਸ ਕਰਕੇ ਆਪਾਂ ਥੋੜ੍ਹਾ ਵੀ ਮਤਲਬ ਪੜਤੇ 'ਚ ਦੇਈ ਜਾਂਦੇ ਹਾਂ ਹੁਣ। ਤੇ ਇੱਕ ਆਪਣੇ ਕੋਲ ਇਹ ਰਹਿ ਗਿਆ ਜੀ ਲਾਸਟ ਸੂਟ। ਹਾਂਜੀ, ਇਹ ਸ਼ਿਮਰ ਸ਼ਿਮਰ ਤੇ ਆ ਗਿਆ। ਦੇਖੋ, ਇਹ ਸ਼ਿਮਰ ਤੇ ਆ ਗਿਆ ਇਸ ਤਰ੍ਹਾਂ। ਸ਼ਰਟ ਆ ਇਹਦਾ ਪਿੰਕ ਕਲਰ ਤੇ ਇਸ ਤਰ੍ਹਾਂ ਇਹਦੇ ਵਿੱਚ ਸੀਕੁਐਂਸ ਵਰਕ ਦੇਖੋ ਕੀਤਾ ਹੋਇਆ। ਫੁੱਲ ਸ਼ਰਟ ਦੇ ਵਿੱਚ ਹੀ ਵਰਕ ਆ ਜਾਊਗਾ, ਸੀਕੁਐਂਸ ਵਰਕ ਤੁਹਾਨੂੰ ਦਿਖ ਰਹੀ ਹੋਵੇਗੀ ਨਾ, ਸਿੱਪੀ ਲੱਗੀ ਹੋਈ ਵਿੱਚ। ਤੇ ਇਹਦੇ ਨਾਲ ਇਹ ਵਾਲੀ ਬਾਟਮ ਆ ਗਈ ਜੀ, ਪਿਓਰ ਮਸਲੀਨ ਦੀ, ਪਿਓਰ ਮਸਲੀਨ ਦੀ ਬਾਟਮ ਆ ਗਈ ਜੀ। ਇਹਦਾ ਰੇਟ ਵੀ ਸੇਮ ਹੀ ਰਹਿ ਜਾਊਗਾ, ਕਿਉਂਕਿ ਇਹਦਾ ਰੇਟ ਵੀ ਕਾਫੀ ਸੀਗਾ ਜੀ, ਪੰਦਰਾਂ ਸੌ, ਸਾਢੇ ਪੰਦਰਾਂ ਸੌ, ਸੋਲਾਂ ਸੌ ਇਸ ਤਰ੍ਹਾਂ ਸੇਲ ਕਰੇ ਸੀਗੇ ਇਹ ਵਾਲੇ ਸੂਟ। ਤੇ ਇਹਦਾ ਰੇਟ ਵੀ ਤੇਰਾਂ ਸੌ ਪੰਜਾਹ ਰੁਪਏ ਰਹਿ ਜਾਊਗਾ ਜੀ। ਜੇ ਕਿਸੇ ਭੈਣ ਨੇ ਲੈਣਾ ਸੂਟ, ਇਹ ਸਾਡੇ ਕੋਲ ਸਿੰਗਲ ਸਿੰਗਲ ਸੂਟ ਹੀ ਰਹਿ ਗਏ ਦੋਨੇ। ਜੇ ਕਿਸੇ ਭੈਣ ਨੇ ਲੈਣਾ ਸੂਟ ਤਾਂ ਤੁਸੀਂ ਆਪਣੇ ਲਈ ਇਹ ਵਾਲੇ ਸੂਟ ਬਾਏ ਕਰ ਸਕਦੇ ਹੋ ਜੀ, ਕਿਉਂਕਿ ਜੇ ਤੁਸੀਂ ਮਾਰਕੀਟ 'ਚੋਂ ਲਾ ਜਾਓਗੇ ਤਾਂ ਤੁਹਾਨੂੰ ਸਤਾਰਾਂ ਸੌ, ਅਠਾਰਾਂ ਸੌ, ਪੰਦਰਾਂ ਸੌ ਤੋਂ ਸੋਲਾਂ ਸੌ ਤੋਂ ਘੱਟ ਸੂਟ ਇਹ ਨਹੀਂ ਮਿਲੂਗਾ। ਸਾਡੇ ਕੋਲ ਸਿੰਗਲ ਸਿੰਗਲ ਪੀਸ ਰਹਿ ਗਏ ਜੀ, ਇਸ ਕਰਕੇ ਆਪਾਂ ਤੁਹਾਨੂੰ ਪੜਤੇ 'ਚ ਦੇਈ ਜਾਂਦੇ ਹਾਂ, ਕਿਉਂਕਿ ਸਾਨ ਅਸੀਂ ਤਾਂ ਸੇਲ ਕੱਢਣਾ ਹੁੰਦਾ ਜੀ। ਸਾਨੂੰ ਐਂ ਹੁੰਦਾ ਵੀ ਚੱਲ ਇੱਕ ਸੂਟ ਰਹਿ ਗਿਆ ਹੈ ਨਾ, ਕਿਉਂਕਿ ਜੇ ਇੱਥੇ ਕਸਟਮਰ ਆਊਗਾ ਤਾਂ ਫਿਰ ਉਹ ਕਲਰ ਕਹਿਣ ਲੱਗ ਜਾਂਦੇ, ਇਹ 'ਚ ਕਲਰ ਹੋਰ ਦਿਖਾਓ, ਐਂ ਕਰੋ, ਐਂ ਕਰੋ। ਸਾਨੂੰ ਫਿਰ ਐਂ ਹੁੰਦਾ ਵੀ ਚਲੋ ਘਾਟਾ ਵਾਧਾ ਕਰਕੇ ਆਪਾਂ ਸੂਟ ਉਹ ਕਰ ਦਈਏ, ਕਿਉਂਕਿ ਸਿੰਗਲ ਪੀਸ ਰਹਿ ਜਾਂਦਾ ਜੀ, ਫਿਰ ਸਾਨੂੰ ਸੇਲ ਕਰਨ ਕੱਢਣਾ ਔਖਾ ਹੋ ਜਾਂਦਾ ਹੈਗਾ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਤੁਸੀਂ ਇਹ ਵਾਲੇ ਸੂਟ ਆਪਣੇ ਲਈ ਬਾਏ ਕਰ ਸਕਦੇ ਹੋ ਜੀ। ਬਹੁਤ ਸੋਹਣੇ ਸੂਟ ਹੈ, ਬਹੁਤ ਵਧੀਆ ਫੈਬਰਿਕ ਹੈ, ਵਿਸਕੋਸ ਜਾਰਜੱਟ ਤੇ ਜੀ ਇਹ ਵਾਲਾ, ਸਿੰਪਲ ਜਾਰਜੱਟ ਨਹੀਂ।